ਚਾਚਾ, ਇੱਕ ਨਾ ਤੂੰ ਗੱਲ ਜਿਹੀ ਕਰਦੇ ਜਵਾਰੀ ਕੇ।
ਹਾਂਜੀ ਹਾਂਜੀ, ਰੋਜ਼ ਵਾਲੀ।
ਰੋਜ਼ ਵਾਲੀ।
ਹਾਂਜੀ, ਉਹ ਰੋਹ ਸੀਗਾ ਨਾ, ਉਦੋਂ ਖੇਤਾਂ ਦੇ ਵਿੱਚ ਸੰਨਾਂ ਪਾਉਂਦੇ ਹੁੰਦੇ ਸੀਗੇ। ਜਿਹੜਾ ਰੋਹ ਸੀਗਾ, ਉਹਦੇ ਨਾਲ ਗੋਲੀ ਵੱਜੀ, ਬੀਹਲੇ ਦੇ ਬੰਦਿਆਂ ਨੇ ਗੋਲੀ ਮਾਰੀ ਉਹਦੇ, ਉਹ ਸੰਨ ਕੋਲੇ ਰੋਹ ਆ ਡਿੱਗਿਆ ਦਿਉਲਾਂ ਦੀ ਕੋਲੇ। ਤੇ ਉਹ ਰੋਹ ਰਿੰਗੇ ਬਹੁਤ ਜ਼ਿਆਦੇ, ਕਿਉਂ ਉਹਨੂੰ ਤਕਲੀਫ ਬਹੁਤ ਸੀ। ਤੇ ਉਹ ਜਦੋਂ ਰਿੰਗੇ ਤੇ ਲੋਕਾਂ ਨੇ ਅੱਲ ਪਾ ਲਈ, ਕਹਿੰਦੇ ਤੂੰ ਰਿੰਗਦਾ ਦਿਉਲਾਂ ਦੇ ਰੋਹ ਵਾਂਗੂ। ਬਹੁਤ ਦੋ ਤਿੰਨ ਦਿਨ ਰਿੰਗੀ ਗਿਆ, ਉਹਦੇ ਤਕਲੀਫ ਸੀਗੀ ਉਹਨੂੰ।
ਉਹ ਤੈਨੂੰ ਗਾਹਾਂ ਮੈਂ ਦੱਸਦਾ ਵੀ ਅੱਲ ਕਿੱਥੋਂ ਪਈ ਸੀ।
ਹਾਂਜੀ।
ਬੀਹਲੇ ਦੇ ਸਰਦਾਰ ਸੀ, ਉਦੋਂ ਤੋੜੇ ਤਾੜੇ ਵਾਲੀਆਂ ਰਫਲਾਂ ਸੀ, ਉਦੋਂ ਕਿਹੜਾ ਆਹ ਵੀ ਆਟੋਮੈਟਿਕ ਚੱਲਦੀਆਂ ਸੀਗੀਆਂ ਵੀ ਗਿਆਰਾਂ ਗੋਲੀ ਦੀ ਚੱਕ ਲਾ, ਛੇ ਦੀ ਚੱਕ ਲਾ।
ਹਾਂਜੀ।
ਤੋੜੇ ਦੀ ਰਫਲ ਸੀ ਤੇ ਸਰਦਾਰਾਂ ਨੇ ਕਿਤੇ ਨਾਲ ਹੀ ਰਮਦਾਸ ਕੇ ਕਹਿੰਦੇ ਜੁੱਤੀਆਂ ਸਿਉਵਾਂਗੇ।
ਹਾਂਜੀ।
ਬਹੁਤ ਵੱਡਾ ਪੈਂਤੜਾ ਕਢਿਆ ਵਾ ਸੀ ਉਹਨਾਂ ਦਾ। ਤੇ ਉਹ ਜਦੋਂ ਆਪਣੀ ਕੱਸੀ ਚੜ੍ਹਨ ਲੱਗਿਆ, ਰੋਹ ਕਾਲਾ ਸੀ, ਦੱਸਦੇ ਮੇਰੀ ਤਾਂ ਜਨਮ ਤਰੀਕ ਉਦੋਂ ਬਾਅਦ ਦੀ ਹੈ।
ਹਾਂਜੀ।
ਵੀ ਉਹਦੇ ਪੱਟ ਦੇ ਵਿੱਚ ਫੈਰ ਲੱਗ ਗਿਆ। ਜਾਨਵਰ ਕੋਈ ਵੀ ਹੈ, ਜਦੋਂ ਇਹਨੂੰ ਤਕਲੀਫ ਹੁੰਦੀ ਹੈ ਤਾਂ ਬੰਦਿਆਂ ਦਾ ਓਟ ਆਸਰਾ ਜ਼ਰੂਰ ਲੈਂਦਾ ਹੈ। ਉੱਥੇ ਆਪਣੇ ਕਿਤੇ ਸੀ ਛੰਨ ਸੀ ਬਜ਼ੁਰਗਾਂ ਦੀ ਬੰਨ੍ਹੀ ਵੀ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਕਹਿੰਦੇ ਛੰਨ ਦਾ ਓਟ ਆਸਰਾ ਤੱਕ ਕੇ ਤੇ ਆਥਣ ਹੋਇਆ ਵਾ ਸੀ ਤੇ ਅੱਸੂ ਦਾ ਮਹੀਨਾ ਸੀ। ਅੱਗੇ ਏਡੇ ਏਡੇ ਡੰਡੇ ਹੁੰਦੇ ਸੀ ਊਠਾਂ ਵਾਲੇ ਲ- ਬਜ਼ੁਰਗਾਂ ਕੋਲੇ ਆਮ ਹੀ। ਉਹ ਇੱਕ ਜਗਨਾ ਪੰਡਤ ਨਾਂ ਦਾ ਬੰਦਾ ਸੀਗਾ, ਬਜ਼ੁਰਗਾਂ ਕੋਲੇ ਜਾਂਦਾ ਹੁੰਦਾ ਸੀ। ਉਹ ਵੱਡੇ ਬੁੜੇ ਨੇ ਹਾਕ ਮਾਰਤੀ, ਕਹਿੰਦਾ ਲਿਆ ਜਗਨਿਆ ਆਪਣੀ ਰਫਲ ਚੱਕ ਕੇ, ਘਾਹ ਨੂੰ ਰੱਖੀ ਆ ਹੁਣ। ਉਹ ਸਰਦਾਰਾਂ ਨੂੰ ਇੱਥੋਂ ਹੀ ਭੈ ਪੈ ਗਿਆ ਤੇ ਸਰਦਾਰ ਤਾਂ ਮੁੜ ਗਏ ਪਿੱਛੇ। ਰੋਹ ਆ ਕੇ ਉੱਥੇ ਛੰਨੇ ਡਿੱਗ ਪਿਆ ਤੇ ਰੋਹ ਲੱਗ ਗਿਆ ਰਿੰਗਣ, ਰਹਿੰਦੇ ਰਹਿੰਦੇ ਜੀ, ਕਿਉਂਕਿ ਤਕਲੀਫ ਬਹੁਤ ਹੋ ਗਈ ਗੋਲੀ ਦੀ। ਤੇ ਉਹ ਛੰਨ ਦੇ ਵਿੱਚ ਡਿੱਗਿਆ ਪਿਆ ਰਿਹਾ, ਤੜਕੇ ਨੂੰ ਉਹਦੀ ਹੋ ਗਈ ਮੌਤ। ਚੱਲ ਹੁਣ ਆਪਾਂ ਨਾਂ ਤਾਂ ਕਾਹਨੂੰ ਲੈਣਾ ਹੈ, ਇੱਕ ਬੰਦੇ ਨੇ ਬੰਦਾ ਕੁੱਟਿਆ ਬਾਣੀਏ ਦੇ, ਕਿਸੇ ਨੇ ਪੈਸੇ ਦੇਣੇ ਸੀ ਤੇ ਮੁੜ ਕੇ ਉਹ ਭੱਜ ਕੇ ਆਪਣੇ ਖੇਤ ਜਾ ਵੜਿਆ, ਕਿਉਂਕਿ ਪੁੱਠਾ ਇਹ ਤਾਂ ਕੰਮ ਨਹੀਂ ਸੀ ਹੁੰਦਾ, ਖੇਤ ਵੱਡਾ ਹੈ। ਉਹਨਾਂ ਨੂੰ ਐ ਸੀ ਵੀ ਇੱਥੇ ਮੈਂ ਲੁਕ ਜੂੰ। ਤਾਂ ਉਹ ਬਾਣੀਏ ਨੇ ਇਤਲਾਹ ਪੁਲਿਸ ਕੋਲੇ ਕਰਤੀ ਤੇ ਦੰਦੂ ਕੇ ਫਲੇ ਬਾਬੇ ਕਰਮ ਸਿੰਘ ਦੇ ਗੁਰਦੁਆਰੇ ਮੂਹਰੇ ਘੇਰਿਆ ਸੀ ਬਾਣੀਆ ਉਹ ਬੰਦੇ ਨੇ। ਤੇ ਉਹਨੇ ਡੰਡਾ ਮਾਰਿਆ ਤੇ ਜਦੋਂ ਖੇਤ ਗਿਆ ਤੇ ਉਹ ਮੈਂ ਛੋਟਾ ਜਿਹਾ ਸੀ, ਮੈਂ ਜਦੋਂ ਗੱਲ ਸੁਣੀ ਇਹ, ਉਹ ਕਹਿੰਦਾ ਊਂ ਤਾਂ ਤਾਇਆ ਟੁੱਟ ਨਹੀਂ ਹੋਇਆ, ਪਰ ਤੁਹਾਡੇ ਰੋਹ ਵਾਂਗੂ ਰਿੰਗਿਆ ਬਹੁਤ, ਬਾਣੀਆ ਬਹੁਤ ਰਿੰਗਿਆ। ਉੱਥੋਂ ਥੋੜ੍ਹੀ ਜਿਹੀ ਅੱਲ ਪੈ ਗਈ ਵੀ ਹਾਂ ਦਿਉਲਾਂ ਦੇ ਜਾਂ ਕਹਿ ਲੋ ਜਵਾਰੀ ਕੇ ਰੋਹ ਵਾਂਗੂ ਰਿੰਗੇ ਆ। ਜਦੋਂ ਉਹਨੇ ਬਾਣੀਆ ਕੁੱਟਿਆ ਸੀ ਇੱਕ, ਉਹ ਬੰਦੇ ਦਾ ਚੱਲ ਤੁਹਾਨੂੰ ਨਾਂ ਤਾਂ ਮੈਂ ਦੱ- ਦੱਸਦਾ ਨਹੀਂ ਹੁਣ, ਤੇ ਉਹ ਬੰਦਾ ਬਾਣੀਆ ਤਾਂ ਮਰ ਗਿਆ ਹੁਣ।
ਦੋਨੇ ਮਰ ਗਏ, ਪੀਤਾ ਵੀ ਮਰ ਗਿਆ।
ਹਾਂ, ਪੀਤਾ ਵੀ ਮਰ ਗਿਆ।
ਵੀ ਨਾਮ ਹੀ ਲੈ ਲਿਆ।
ਉੱਥੋਂ ਅੱਲ ਪੈ ਗਈ, ਇਹ ਸਿੱਧੂ ਇੰਨੀ ਗੱਲ ਸੀਗੀ। ਤੇ ਮੁੜ ਕੇ ਇੱਕ ਮੈਨੂੰ ਮੁੰਡਾ ਪੁੱਛਦਾ ਹੁੰਦਾ ਸੀ ਹੋਰ, ਸਾਡੇ ਗੁਆਂਢੀ ਸੀ, ਮਤਲਬ ਕਿ ਕੁੰਡੇ ਕੇ ਵੱਜਦੇ ਆ, ਚਾਂਚਾ ਤੁਹਾਡਾ ਰੋਜ਼ ਨੱਖਿਆ ਵਾ ਸੀ, ਐ ਨੱਕ ਜਿਹੇ 'ਚ ਬੋਲਦਾ ਸੀ। ਮੈਂ ਆਖਿਆ ਮੇਰਾ ਮਨ ਦੁਖੀ ਹੋਇਆ ਕਰੇ, ਜਿਆਦਾ ਮੈਂ ਕੱਦੂ ਕਰਿਆ ਕਰਾਂ, ਜਵਾਕ ਮੇਰਾ ਨਿਆਣਾ ਸੀ, ਰੋਜ਼ ਪੁੱਛੀ ਜਾਇਆ ਕਰੇ ਚਾਂਚਾ ਰੋਜ਼। ਮੈਂ ਕਿਹਾ ਵੀ ਕੋਈ ਨਹੀਂ ਪੁੱਤ, ਤੁਹਾਨੂੰ ਦੱਸਾਂਗੇ ਵੱਡੇ ਭਾਈ ਨੂੰ ਪੁੱਛ ਕੇ, ਵੀ ਸਾਨੂੰ ਤਾਂ ਨਹੀਂ ਇੰਨਾ ਪਤਾ। ਉਹ ਕੁਦਰਤ ਮਾਲਕ ਦੀ ਹੁੰਦੀ ਹੁੰਦੀ ਇੱਕ ਦਿਨ ਕੀ ਹੋਇਆ, ਸਾਡੇ ਨਾਲ ਦੁਰਗੂ ਕੇ ਜੈਲੇ ਵਾਲੀ ਪੈਲੀ ਲਈ ਵੀ ਉਹਨਾਂ ਦੀ, ਤੇ ਉਹਦਾ ਮੁੰਡਾ ਦਲਵਾਰੇ ਦਾ ਉਠਾਉਣ ਲੱਗਿਆ, ਦਲਵਾਰੇ ਤੋਂ ਉੱਠਿਆ ਲੱਗਿਆ ਕਿ ਉਹ ਅਮਲੀ ਬੰਦੇ ਸਾਡੇ ਕੰਮ ਇਹੋ ਜਿਹੇ ਹੁੰਦੇ ਆ। ਉਹ ਆਪਦੇ ਦਾਦੇ ਨੂੰ ਕਹਿੰਦਾ, ਬਾਈ ਲਿਆ ਇਹਨੂੰ ਲੱਕੜਾਂ ਇੱਥੋਂ ਅੱਗ ਲਾ ਕੇ ਫੂਕ ਦਈਏ। ਉਹ ਭੱਜ ਕੇ ਝਾੜੜੇ ਉੱਠਿਆ ਤੇ ਉੱਠ ਕੇ ਉਹਨੇ ਕੀ ਕੀਤਾ ਨਾ, ਟਰੈਕਟਰ ਕਰਿਆ ਸਟਾਰਟ ਤੇ ਬਲਦ ਵਾਲੀ ਰੇਹੜੀ ਪਾਈ ਵੀ ਸੀ ਟਰੈਕਟਰ ਦੇ ਮਗਰ ਹੁੱਕ ਲਾ ਕੇ, ਤੇ ਮੈਂ ਆਪਣਾ ਪੱਠਿਆਂ ਵਾਲਾ ਕੱਦੂ ਜਿਹਾ ਕਰੀ ਜਾਂਦਾ ਸੀ। ਉਹਨੇ ਨਹੀਂ ਦੇਖਿਆ ਵੀ ਕਟਰੂ ਬੰਨੇ ਵੇ ਨਾਲ ਮੈਂ ਬੰਨੀ ਵੀ, ਉਹਨੇ ਤਿੰਨੇ ਚਾਰੇ ਕਟਰੂ ਸਣੇ ਚੌਥੇ ਗੇਅਰ 'ਚ ਪੈਂਤੀ ਗਰਾ ਟਰੈਕਟਰ ਖਿੱਚਿਆ ਉੱਥੋਂ ਹੀ। ਗਾਂ ਕੋਈ ਛੋਟਾ ਗਿਆ ਬੰਦਾ ਤੁਰਿਆ ਜਾਵੇ, ਉਹ ਕਹਿੰਦਾ ਭਾਈ ਸਾਹਿਬ ਇੰਨਾ ਤੋਂ ਕੋਈ ਕਸੂਰ ਹੋ ਗਿਆ, ਕਟਰੂ ੜਾਂ ੜਾਂ ਕਰੀ ਜਾਣ, ਆਹ ਮਰੇ ਜੇ ਹੋ ਗਏ ਕੁਛ ਤਾਂ, ਇੱਕ ਤਾਂ ਮੇਰੇ ਖਿਆਲ 'ਚ ਮਰ ਵੀ ਗਿਆ। ਉਹਨਾਂ ਦੀ ਨੂੰਹ ਬੇਟੀ ਕੋਠੇ ਚੜ੍ਹ ਕੇ ਰੌਲਾ ਪਾਉਣ ਲੱਗ ਗਈ। ਮੈਂ ਮੁੰਡੇ ਨੂੰ ਕਿਹਾ, ਮੈਂ ਭਜਨ ਆਪਣੇ ਟਰਾਂਸਫਾਰਮ ਦੀ ਸੁੱਚ ਕੱਟ, ਆਪਣੇ ਤੋਂ ਲਾਈਟ ਜਾਂਦੀ ਉਹਨਾਂ ਨੂੰ, ਸ਼ਾਇਦ ਕੋਈ ਬੰਦਾ ਲੱਗ ਗਿਆ ਤੜਕੇ, ਹੋਰ ਤਾਂ ਕੰਮ ਨਹੀਂ ਹੋ ਸਕਦਾ। ਜਦੋਂ ਮੈਂ ਜਾ ਕੇ ਦੇਖਿਆ ਤੇ ਮੈਂ ਕਿਹਾ ਵੀ ਰਹਿਣ ਦੇ, ਸੁੱਚ ਕੱਟਣ ਦਾ ਕੰਮ ਹੀ ਹੋਰ ਹੈ। ਕੁਛ ਦਿਨ ਲੰਘੇ, ਮੈਂ ਕਿਹਾ ਚੱਲ ਹੁਣ ਤਾਂ ਕਾਹਨੂੰ ਕਹਿਣਾ। ਮੁੜ ਕੇ ਉਹ ਦਰਬਾਰੇ ਨੂੰ ਮੈਂ ਕਿਹਾ, ਮੈਂ ਕਿਹਾ ਸਾਡਾ ਰੋਜ਼ ਆਇਆ ਰੰਗਿਆ ਸੀ, ਤੁਹਾਡੇ ਕੱਟੇ ਰੰਗਦੇ ਸੀ। ਹੁਣ ਉਹ ਬੰਦਾ ਖਿਰ ਮੰਨਣ ਲੱਗ ਗਿਆ, ਹੁਣ ਉਹ ਬੰਦਾ ਖਿਰ ਮੰਨਣ ਲੱਗ ਗਿਆ। ਤੇ ਮੈਂ ਇੱਕ ਦੋ ਬੰਦਿਆਂ ਨੂੰ ਹੋਰ ਵੀ ਦੱਸਤਾ, ਯਾਰ ਅੱਜ ਸੰਗਤ ਮੂਹਰੇ ਵੀ ਦੱਸਤਾ ਆਪਾਂ, ਕੋਈ ਇਹ ਹੋ ਸਕਦੀ ਹੈ, ਕਿਸੇ ਨਾਲ ਵੀ ਹੋ ਸਕਦੀ ਹੈ, ਕੋਈ ਏਡੀ ਗੱਲ ਨਹੀਂ ਹੁੰਦੀ ਇਹ। ਕਿ ਮੈਂ ਤਾਂ ਕਦੇ ਗੁੱਸਾ ਕੀਤਾ ਨਹੀਂ, ਹਰੇਕ ਬੰਦਾ ਕਹਿ ਦਿੰਦਾ ਤੁਹਾਡੇ ਰੋਜ਼ ਉਹ ਰੰਗਦਾ ਸੀ, ਮੈਂ ਕਹਿੰਦਾ ਹਾਂ ਵੀ ਠੀਕ ਆ ਠੀਕ ਆ, ਕੋਈ ਗੱਲ ਨਹੀਂ। ਹਾਂ, ਕੋਈ ਜਵਾਰੀ ਕਾ ਰੋਜ਼ ਵੀ ਕਹਿ ਦਿੰਦਾ, ਕੋਈ ਦਿਉਲਾ ਰੋਜ਼ ਵੀ ਕਹਿ ਦਿੰਦਾ, ਕੋਈ ਚੱਕਰ ਵਾਲੀ ਗੱਲ ਹੈ ਨਹੀਂ। ਪਰ ਜਦੋਂ ਉਹ ਬੰਦੇ ਨੇ ਕੱਟੇ ਵਾਲੀ ਗੱਲ ਕਰਦੇ ਆ ਵੀ ਤੁਹਾਡੇ ਕੱਟਿਆਂ ਨੂੰ ਰਿੰਗਦਾ ਸੀ, ਉਦੋਂ ਬੰਦਾ ਗੁੱਸਾ ਬਹੁਤ ਮੰਨ ਜਾਂਦਾ ਹੈ, ਭਾਵੁਕ ਹੋ ਜਾਂਦਾ ਕਿਤੇ ਕਿਤੇ।
ਖਬਰਾਂ ਖਬਰਾਂ ਵਿਚਾਰਾ ਕਿੱਧਰੋਂ ਆਇਆ। ਇਹ ਤਾਂ ਉਦੋਂ ਹੁਣ ਜਦੋਂ ਆਪਣੇ ਇੱਥੇ ਰੋਜ਼ ਹੁੰਦੇ ਸੀ, ਵੇਖ ਲੈ ਇੱਧਰੋਂ ਟਿੱਬਿਆਂ ਚੋਂ ਇੱਥੋਂ ਪੈਂਦਾ ਕਾਲਾ ਮੂਹਰੇ ਹੁੰਦਾ ਸੀ, ਉਹਨੇ ਥਾਂ ਬੈਠੀ ਜਾਣਾ ਇਹਨਾਂ ਨੇ।
ਹਾਂਜੀ ਹਾਂਜੀ ਹਾਂਜੀ, ਆਹੋ ਉਹ ਤਾਂ ਕਰਨੈਲ ਸਿੰਘ ਹੀ ਜਾਂਦੇ ਹੁੰਦੇ ਸੀ ਰੋਜ਼।
ਪਾਲ ਨਹੀਂ ਸੀ, ਪਾਚੇ ਨਹੀਂ ਕਰਦੇ ਸੀ।